ਮੈਂ ਇੱਥੇ ਬਾਹਰ ਕੇਰ ਰਾ ਕੇ ਜਦ ਮੈਂ ਬੈਠਾ ਦਾ ਹੀਗਾ ਤੇ ਮੈਂ ਫੋਨ ਦੇਖ ਰਿਹਾ ਹੀਗਾ ਤੇ ਇਧਰੋਂ ਇੱਕ ਨੌਜਵਾਨ ਮੋੜ ਆਇਆ ਵਾ ਉਹਨੇ ਮੇਰਾ ਫੋਨ ਖੋਣ ਦੀ ਕੋਸ਼ਿਸ਼ ਕੀਤੀ ਆ ਤੇ ਰੱਬ ਦਾ ਸ਼ੁਕਰ ਆ ਕਿ ਫੋਨ ਮੈਂ ਧਿਆਨ ਨਾਲ ਮਜ਼ਬੂਤੀ ਨਾਲ ਫੜਿਆ ਹੀਗਾ ਤੇ ਉਹਦੇ ਹੱਥ ਨਹੀਂ ਲੱਗਾ ਤੇ ਉਹਦਾ ਮੈਂ ਪਿੱਛਾ ਕੀਤਾ ਜੀ ਜਦ ਮੈਂ ਪਿੱਛਾ ਕੀਤਾ ਦੋ ਅੱਗੇ ਮੋਟਰਸਾਈਕਲ ਤੇ ਉਹਦੇ ਹੀ ਸਾਥੀ ਸੀਗੇ ਮੈਂ ਉਹਨਾਂ ਨੂੰ ਕਹੀ ਜਾਂਦਾ ਕਿ ਆ ਫੜਿਓ ਫੜਿਓ ਚੋਰ ਆ ਚੋਰ ਪਰ ਜਦੋਂ ਉਹ ਲੱਗੇਗੇ ਤੇ ਉਹਨੂੰ ਫਟਾਫਟ ਮੋਟਰਸਾਈਕਲ ਤੇ ਬਾਹਰ ਕੇ ਲੈ ਕੇ ਆ ਜੀ ਹਾਂਜੀ ਫੋਨ বাজ ਗਿਆ ਜੀ ਫੋਨ ਖੋਇਆ ਨਹੀਂ ਆ ਤੇ ਇਹਦੇ ਸਬੰਧ ਚ ਮੈਂ ਆਪਣੇ ਐਸ ਐਚਓ ਧਾਰੀয়াল ਸਰਦਾਰ ਸਰਪਜੀਤ ਸਿੰਘ ਇਹਨਾਂ ਨੂੰ ਮੈਂ ਫੋਨ ਕਰਤਾ ਹੈਗਾ ਉਹਨਾਂ ਨੇ ਉਸੇ ਵੇਲੇ ਆਪਣੀ ਪੁਲਿਸ ਪਾਰਟੀ ਟੀਮ ਭੇਜੀ ਤੇ ਉਹ ਜਿਹੜੇ ਸੀਸੀਟੀਵੀ ਕੈਮਰੇ ਖੰਡਾਰੇ ਆ ਤੇ ਮੈਂ ਵੀ ਤੁਹਾਨੂੰ ਜਿਹੜੀ ਸੀਸੀਟੀਵੀ ਕੈਮਰੇ ਦੀ ਫੁਟੇਜ ਆ ਤੁਹਾਨੂੰ ਮੈਂ ਦੇ ਦਿੱਤੀ ਆ ਕਿ ਕਿਸ ਤਰ੍ਹਾਂ ਉਹ ਮੇਰੇ ਫੋਨ ਨੂੰ ਕੌਣ ਦੀ ਕੋਸ਼ਿਸ਼ ਕੀਤੀ ਆ ਤੇ ਕਿਸ ਤਰ੍ਹਾਂ ਉਹ ਭੱਜਿਆ ਵਾ ਜੋ ਜਿੰਨੀਕ ਨਿਕਲੀ ਸੀਸੀ ਫੁਟੇਜ ਉਹ ਮੈਂ ਦੇਤੀ ਆ ਜੀ ਮੰਗ ਮੈਂ ਇਹੋ ਹੀ ਕਰਦਾ ਜੀ ਧਾਰੀਵਾਲ ਤੇ ਰੋਜ਼ਾਨਾ ਹੀ ਕਿਤੇ ਨਾ ਕਿਤੇ ਲੁੱਟ ਖੋ ਤੇ ਝਪਟ ਮਾਰਦੀਆਂ ਘਟਨਾਵਾਂ ਹੋ ਰਹੀਆਂ ਵਾ ਤੇ ਇਹਨਾਂ ਤੇ ਪੁਲਿਸ ਦੇ ਪ੍ਰਸ਼ਾਸਨ ਨੂੰ ਸ਼ਕਤੀ ਵਰਤਨੀ ਚਾਹੀਦੀ ਆ ਕਿਉਂਕਿ ਲੋਕ ਜਿਹੜੇ ਆ ਆਪਣੇ ਆਪਣੇ ਆਪ ਨੂੰ ਮਤਲਬ ਹੀ ਸੁਰੱਖਿਅਤ ਨਹੀਂ ਮਹਿਸੂਸ ਕਰਦੇ ਤੇ ਸ਼ਾਮਿਆਂ ਸ਼ਾਮਿਆਂ ਮਹਿਸੂਸ ਕਰ ਰਹੇ ਆ ਨਿਕਲਣਾ ਬੜਾ ਔਖਾ ਜੇ ਬਾਹਰ ਮੈਂ ਮਾਨ ਜੋ ਐਸਐਸਪੀ ਕੋ ਵੀ ਇਹੋ ਹੀ ਮੰਗ ਕਰਦਾ ਜੀ ਇਹ ਇਹ ਜਿਹੜੇ ਆ ਇਦਾਂ ਦੇ ਜਿਹੜੇ ਮਾਰੇ ਅੰਤ ਦਾ ਇਹਨਾਂ ਨੂੰ ਸ਼ਕਤੀ ਨਾਲ ਜਿਠਿਆ ਜਾਵੇ ਤੇ ਇਹਨਾਂ ਤੇ ਕਾਰਵਾਈ